ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ, ਜੀਵਨ ਨਿਹਾਲ। ਇੱਕ ਅੱਖਰ ਜਿਨ੍ਹਾਂ ਦੇ ਮਨ, ਜੀਵਨ ਜੀ ਨਿਹਾਲ ਹੋ ਗਿਆ। ਜੀਵਨ ਜੀ ਨਿਹਾਲ ਹੋ ਗਿਆ। ਜੀਵਨ ਜੀ ਨਿਹਾਲ, ਜੀਵਨ ਜੀ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ, ਜੀਵਨ, ਇੱਕ ਅੱਖਰ ਜਿਨ੍ਹਾਂ ਦੇ ਮਨ, ਜੀਵਨ। ਕਿਨਕਾ ਏਕ ਜਿਸੁ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਸੋ ਇੱਕ ਕਿਨਕਾ ਵੀ ਜੇ ਵਸ ਜੇ, ਸੋ ਜਿਵੇਂ ਆਪਾਂ ਜਾਗ ਲਾਉਂਦੇ ਹਾਂ ਦੁੱਧ ਨੂੰ, ਤੇ ਗੁਰੂ ਪਿਆਰਿਓ ਕੁਆਂਟਲਾਂ ਮੂਈ ਜੇ ਦੁੱਧ ਹੋਵੇ, ਸੋ ਉਹਨੂੰ ਜਾਗ ਲਾਉਣ ਲਈ ਓਨਾ ਖੱਟਾ ਨਹੀਂ ਚਾਹੀਦਾ। ਸੋ ਖੱਟਾ ਤੇ ਆਪਾਂ ਬਹੁਤ ਥੋੜ੍ਹਾ ਲਾਉਂਦੇ, ਸੋ ਵੇਖੋ ਸਾਰਾ ਦੁੱਧ ਹੀ ਜੰਮ ਜਾਂਦਾ ਹੈ। ਇਸੇ ਤਰ੍ਹਾਂ ਜੇ ਸੰਗਤ ਵਿੱਚ ਆਉਂਦੇ ਰਹੀਏ, ਆਉਂਦੇ ਰਹੀਏ, ਪਤਾ ਨਹੀਂ ਗੁਰਬਾਣੀ ਦਾ ਕਿਹੜਾ ਸ਼ਬਦ, ਗੁਰਾਂ ਦਾ ਇਤਿਹਾਸ ਦੀ ਕਿਹੜੀ ਸਾਖੀ ਸੋ ਆਪਣੇ ਮਨ ਨੂੰ ਟੁੰਬ ਜਾਏ। ਜਿੱਦਣ ਮਨ ਨੂੰ ਟੁੰਬ ਗਈ, ਸੋ ਮਨ 'ਤੇ ਅਸਰ ਹੋ ਗਿਆ, ਸੋ ਉੱਦਣ ਹੀ ਜ਼ਿੰਦਗੀ ਬਦਲ ਜਾਣੀ ਬੰਦੇ ਦੀ। ਸਾਰੀ ਜ਼ਿੰਦਗੀ ਬੰਦਾ ਵਿਕਾਰਾਂ ਵੱਲ, ਨਸ਼ਿਆਂ ਵੱਲ, ਮਾੜੇ ਪਾਸੇ ਜਾਂਦਾ ਜਾਂਦਾ, ਸਭ ਕੁਝ ਛੱਡ ਕੇ ਗੁਰੂ ਘਰ ਆਉਣ ਲੱਗ ਜਾਂਦਾ ਹੈ, ਬਾਣੀ ਪੜ੍ਹਨ ਲੱਗ ਜਾਂਦਾ ਹੈ, ਸੋ ਉੱਚੇ ਸੁੱਚੇ ਜੀਵਨ ਵਾਲਾ ਹੋ ਜਾਂਦਾ ਹੈ। ਸੋ ਜਿਵੇਂ ਗੁਰੂ ਪਿਆਰਿਓ ਜੇ ਇੱਕ ਬਿਮਾਰੀ ਆਏ ਤੇ ਨਾਲ ਹੋਰ ਕਈ ਬਿਮਾਰੀਆਂ ਵੇੜ ਲਿਆਉਂਦੀ। ਸੋ ਇਸੇ ਤਰ੍ਹਾਂ ਜੇ ਇੱਕ ਸ਼ਬਦ ਵਸ ਗਿਆ ਨਾ ਹਿਰਦੇ ਵਿੱਚ, ਸੋ ਗੁਰੂ ਪਿਆਰਿਓ ਸਾਰਾ ਜੀਵਨ ਹੀ ਬਦਲ ਜਾਂਦਾ ਫਿਰ ਬੰਦੇ ਦਾ। ਸੋ ਹੌਲੀ ਹੌਲੀ ਆਪ ਹੀ ਕਿਰਪਾ ਹੋ ਜਾਂਦੀ। ਜਿਵੇਂ ਇੱਕ ਬਿਮਾਰੀ ਆਵੇ ਤੇ ਹੌਲੀ ਹੌਲੀ ਹੋਰ ਕਈ ਬਿਮਾਰੀਆਂ ਵੇੜਦੀ। ਸੋ ਇਸੇ ਤਰ੍ਹਾਂ ਜਦੋਂ ਇੱਕ ਸ਼ਬਦ ਮਨ 'ਚ ਵਸ ਗਿਆ ਗੁਰਬਾਣੀ ਦਾ ਕੋਈ, ਸੋ ਗੁਰੂ ਪਿਆਰਿਓ ਫਿਰ ਹੌਲੀ ਹੌਲੀ ਆਪ ਹੀ ਅੱਗੇ ਦੇ ਅੱਗੇ ਕਿਰਪਾ ਹੋ ਜਾਂਦੀ। ਸੋ ਇਸੇ ਕਰਕੇ ਸੰਗਤ ਨਾ ਛੱਡੋ, ਬਸ ਸੰਗਤ ਕਰਦਿਆਂ ਕਰਦਿਆਂ ਜਿੱਦਣ ਕਿਨਕਾ ਵਸ ਗਿਆ ਨਾ ਹਿਰਦੇ ਵਿੱਚ, ਉੱਦਣ ਹੀ ਸਾਰਾ ਜੀਵਨ ਪਲਟ ਜਾਣਾ। ਸੋ ਆਓ ਪੜੋ ਸ਼ਲੋਕ। ਸ਼ਲੋਕ। ਭਵਨ ਗੁਰੂ ਪਾਣੀ ਪਿਤਾ।